ਅਸੀਂ ਕੋਈ ਮਾੜਾ ਕੀਤਾ ਤੇਰਾ?
ਮੈਂ ਮਾੜਾ ਕੀਤਾ ਤੇਰਾ?
ਫਿਰ ਗਾਲਾਂ ਕਾਹਤੋਂ ਕੱਢਣ ਲੱਗ ਗਈ? ਮੈਂ ਚਲੇ ਜਾਂਦਾ।
ਪਟਕਾ ਨਾ ਕਰਵਾ ਲਈ।
ਨਹੀਂ ਨਹੀਂ ਨਾ, ਪੈਸੇ ਲੈ ਲੈ, ਪੈਸੇ ਲੈ ਲੈ, ਗੁੱਸਾ ਨਾ ਕਰ, ਗੁੱਸਾ ਨਾ ਕਰ। ਅਸੀਂ ਮੈਂ ਕੁਛ ਉਹਦੇ ਕਾਹਤੋਂ ਮਾਰਦੀ ਆ? ਉਹਨੇ ਤਾਂ ਕੁਝ ਵੀ ਨਹੀਂ ਕੀਤਾ ਮਾਂ।
ਚੱਲ ਨਿਕਲ।
ਜਾਨੇ ਜਾਨੇ, ਮਾਰਨਾ ਮਾਰਨਾ, ਸਾਡੇ ਨਾਲ ਮਾਰ। ਨਾਮਾ ਹੋ ਗਿਆ ਨਾ।
ਕਿਉਂ ਕਰਤਾ ਖਤਮ? ਮੇਰਾ ਬੁਲਾ ਰਿਹਾ ਮੈਨੂੰ।
ਬੱਚੇ ਕਿੱਥੇ ਆ?
ਆਪਣੇ ਮੇਰੇ ਬੱਚੇ ਮਾਰਤੇ।
ਗੁੱਸਾ ਨਾ ਕਰ, ਮੇਰੀ ਛੋਟੀ ਭੈਣ ਨਹੀਂ, ਗੁੱਸਾ ਨਾ ਕਰ, ਮੈਂ ਤੇਰੇ ਪੈਰੀਂ ਹੱਥ ਲਾ ਦਿੰਦਾ, ਗੁੱਸਾ ਨਾ ਕਰ, ਗੁੱਸੇ ਨਾ ਕਰ, ਗੁੱਸਾ ਨਾ ਕਰ। ਲੈ ਪੀ ਲੈ ਪਾਣੀ, ਪਾਣੀ ਪੀ ਲੈ, ਪਾਣੀ ਪੀ।
ਮੈਂ ਨਹੀਂ ਪੀਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭੈਣ ਨਿਸ਼ਾ ਗਰਗ, ਸਹੁਰਿਆਂ ਦਾ ਨਾਮ ਅਨੀਤਾ ਗੁਪਤਾ, ਰਾਜਪੁਰੇ ਸ਼ਹਿਰ ਦੀ ਜੰਮੀ ਹੋਈ, ਪਟਿਆਲੇ ਸ਼ਹਿਰ 'ਚ ਵਿਆਹੀ, BA B.Ed ਕੀਤੀ ਹੋਈ ਇਹ ਕੁੜੀ, ਇੰਡਸਟਰੀਅਲ ਪਰਿਵਾਰ ਦੀ ਧੀ ਤੇ ਵਪਾਰੀ ਪਰਿਵਾਰ ਦੀ ਨੂੰਹ। ਦੋ ਭਰਾ ਤੇ ਤਿੰਨ ਭੈਣਾਂ ਤੇ ਪੰਜ ਭੈਣ ਭਰਾ। ਪਿਤਾ ਜੀ ਕਾਹਨ ਚੰਦ ਜੀ ਤੇ ਮਾਤਾ ਕਲਮੇਸ਼ ਗਰਗ ਦੇ ਘਰ ਜਦੋਂ ਪੈਦਾ ਹੋਏ, ਬਹੁਤ ਸਾਰੀਆਂ ਰੌਣਕਾਂ, ਪੰਜ ਬੱਚੇ ਘਰ 'ਚ, ਤਿੰਨੇ ਧੀਆਂ ਪੜ੍ਹੀਆਂ ਲਿਖੀਆਂ, ਪੁੱਤ ਵੀ ਪੜ੍ਹ ਲਿਖ ਕੇ। ਨਿਸ਼ਾ ਗਰਗ ਭੈਣ ਦੀਆਂ ਦੋ ਭੈਣਾਂ, ਇੱਕ ਬਨੂੜ ਵਿਆਹੀ ਹੋਈ ਆ, ਇੱਕ ਹਿਮਾਚਲ ਦੇ ਵਿੱਚ ਵਿਆਹੀ ਹੋਈ ਆ। ਬਨੂੜ ਵਾਲੀ ਭੈਣ ਦੀ ਡੈਥ ਹੋ ਗਈ ਹੈ, ਹਿਮਾਚਲ ਵਾਲੀ ਭੈਣ ਆਪਦੇ ਘਰੇ ਰੰਗੀ ਵਸਦੀ ਹੈ। ਇੱਕ ਭਰਾ ਦੀ ਡੈਥ ਹੋ ਗਈ ਆ ਅਸ਼ਵਨੀ ਜੀ ਦੀ, ਤੇ ਇੱਕ ਭਰਾ ਸੁਰੇਸ਼ ਗਰਗ ਰਾਜਪੁਰੇ ਸ਼ਹਿਰ 'ਚ ਆਪਣੀ ਫੈਕਟਰੀ ਚਲਾ ਰਿਹਾ ਸਾਬਣ ਦੀ। ਨਿਸ਼ਾ ਭੈਣ ਦਾ ਵਿਆਹ 1993 ਦੇ ਵਿੱਚ ਪਟਿਆਲੇ ਸ਼ਹਿਰ 'ਚ ਹੁੰਦਾ, ਵਪਾਰੀ ਪਰਿਵਾਰ ਨਾਲ, ਜਿਨ੍ਹਾਂ ਦਾ ਸ਼ੇਰਾਂ ਵਾਲੀ ਗਲੀ ਗੇਟ ਦੇ ਉੱਤੇ ਬੜੀ ਵੱਡੀ ਜਨਰਲ ਸਟੋਰ, ਕਰਿਆਨੇ ਦੁਕਾਨ। ਪਰ ਸਮਾਂ ਕਈ ਵਾਰੀ ਸਾਡੇ ਹੱਥ ਨਹੀਂ ਹੁੰਦਾ। ਨਿਸ਼ਾ ਭੈਣ ਦੀ ਜ਼ਿੰਦਗੀ ਦੇ ਵਿੱਚ ਕੁਝ ਹਾਲਾਤ ਇਦਾਂ ਦੇ ਬਣੇ, ਪਰਿਵਾਰਕ ਡਿਸਪਿਊਟ ਪੈ ਗਏ, ਤਾਂ ਭੈਣ ਆਪਣੇ ਪੇਕੇ ਪਰਿਵਾਰ 'ਚ ਆ ਕੇ ਰਹਿਣ ਲੱਗੀ। ਆਪਣੇ ਭਤੀਜੇ ਭਤੀਜੀਆਂ ਨੂੰ, ਭਾਣਜੇ ਭਾਣਜੀਆਂ ਨੂੰ ਬੜੇ ਚਾਵਾਂ ਲਾਡਾਂ ਨਾਲ ਪਾਲਿਆ। ਆਪਣੇ ਤਾਂ ਬੱਚਾ ਨਹੀਂ ਸੀ ਕੋਈ, ਪਰ ਆਪਣੇ ਚਾਅ ਲਾਡ ਆਪਣੇ ਭਤੀਜੇ ਭਾਣਜਿਆਂ ਨਾਲ ਪੂਰੇ ਕੀਤੇ। ਸਮਾਂ ਬੀਤਿਆ, ਸਹੁਰੇ ਪਰਿਵਾਰ ਦੀ ਜਿਹੜੀ ਇੱਕ ਤਾਂਘ ਸੀ, ਜਾਣ ਦੀ ਖਿੱਚ ਸੀ, ਉਹ ਭੈਣ ਨੂੰ ਪਟਿਆਲੇ ਵੱਲ ਨੂੰ ਖਿੱਚ ਤੁਰਦੀ। ਤਾਂ ਭੈਣ ਹਰ ਰੋਜ਼ ਟ੍ਰੇਨ ਚੜ੍ਹਦੀ, ਰਾਜਪੁਰੇ ਤੋਂ ਪਟਿਆਲੇ ਆ ਜਾਂਦੀ। ਕਰੋਨਾ ਦਾ ਸਮਾਂ ਨਿਕਲ ਗਿਆ, ਆ ਗਿਆ। ਕਰੋਨਾ ਦੇ ਸਮੇਂ ਵਿੱਚ ਵੀ ਹਰ ਰੋਜ਼ ਟ੍ਰੇਨ ਚੜ੍ਹਦੀ, ਪਟਿਆਲੇ ਉਤਰਦੀ, ਸਾਰਾ ਦਿਨ ਪਟਿਆਲੇ ਘੁੰਮਦੀ। ਉੱਥੇ ਫਿਰ ਵਾਪਸ ਚਲੇ ਜਾਂਦੀ ਰਾਜਪੁਰੇ। ਹਾਲਾਤ ਦਿਮਾਗੀ ਵੀ ਵਿਗੜ ਗਏ। ਭੈਣਾਂ ਆਪੋ ਆਪਣੇ ਘਰੇ ਸੀ, ਭਰਾ ਵੀ ਆਪਣੇ ਘਰੇ, ਇੱਕ ਭਰਾ ਦੀ ਮੌਤ ਹੋ ਗਈ। ਤਾਂ ਨਿਸ਼ਾ ਭੈਣ ਦੇ ਮਾਂ-ਬਾਪ ਦੀ ਵੀ ਡੈਥ ਹੋ ਚੁੱਕੀ ਸੀ। 2007 ਚ ਪਿਤਾ ਜੀ ਚਲੇ ਗਏ, 96 ਦੇ ਵਿੱਚ ਮਾਤਾ ਜੀ ਚਲੇ ਗਏ। ਤਾਂ ਭੈਣ ਇੰਨੇ ਡਿਸਟਰਬ ਹੋ ਗਏ ਸੀ ਵੀ ਹੌਲੀ ਹੌਲੀ ਰੇਲਵੇ ਸਟੇਸ਼ਨ ਪਟਿਆਲੇ ਤੇ ਹੀ ਰਹਿਣ ਲੱਗ ਗਏ। ਜਦੋਂ ਸਾਨੂੰ ਕਾਲ ਆਈ 5/4/2022, 5 ਅਪ੍ਰੈਲ 2022 ਨੂੰ ਅਸੀਂ ਜਦੋਂ ਭੈਣ ਨੂੰ ਲੈਣ ਗਏ ਪਟਿਆਲੇ, ਭੈਣ ਦੀ ਇੱਕ ਲੱਤ ਟੁੱਟੀ ਹੋਈ ਸੀ ਸੱਜੀ, ਤੇ ਭੈਣ ਨੇ ਇੱਕ ਕੁਰਸੀ ਨੂੰ ਵਾਕਰ ਬਣਾਇਆ ਹੋਇਆ ਸੀ, ਤੇ ਉਹ ਕੁਰਸੀ ਨੂੰ ਲੈ ਕੇ ਸਾਰਾ ਦਿਨ ਉੱਥੇ ਸਟੇਸ਼ਨ ਦੇ ਆਲੇ ਦੁਆਲੇ, ਟ੍ਰੇਨਾਂ ਦੇ ਥੱਲੇ, ਇੱਧਰ ਪੁਲਾਂ ਦੇ ਥੱਲੇ, ਇੱਧਰ ਘੁੰਮਦੀ। ਕੱਪੜੇ ਹਾਲਾਤ ਕਿੱਦਾਂ ਦੇ ਸੀ ਤੁਸੀਂ ਦੇਖੋ ਭੈਣ ਦੇ। ਆਪਣੇ ਵੀ ਮੁੱਖ ਮੋੜ ਚੁੱਕੇ ਸੀ ਤਦ ਤੱਕ। ਸਹੁਰੇ ਨੇ ਤਾਂ ਪਿੱਛਾ ਛੁਡਾ ਹੀ ਲਿਆ ਸੀ, ਪੇਕਿਆਂ ਵੱਲੋਂ ਵੀ ਕੋਈ ਬਾਂਹ ਫੜਨ ਵਾਲਾ ਅੱਗੇ ਨਹੀਂ ਸੀ ਆਉਂਦਾ। ਕੋਈ ਇਹ ਕਹਿ ਕੇ ਨਹੀਂ ਸੀ ਅੱਗੇ ਆਉਂਦਾ ਵੀ ਭੈਣ ਤੇਰਾ ਮੈਂ ਭਰਾ ਵਾਂ, ਭੈਣ ਮੈਂ ਤੇਰੀ ਭੈਣ ਆ, ਮੈਂ ਤੇਰਾ ਭਾਣਜਾ ਵਾਂ। ਜਿਨ੍ਹਾਂ ਨੂੰ ਪਾਲਿਆ ਸੀ ਉਹ ਵੀ ਗੱਭਰੂ ਹੋ ਗਏ ਸੀ ਜਦ ਤੱਕ। ਪਰ ਭੈਣ ਨਿਸ਼ਾ ਗਰਗ ਦੀ ਹਾਲਤ ਦਿਨ ਬ ਦਿਨ ਕਿਸ ਤਰ੍ਹਾਂ ਦੀ ਹੋਈ ਜਾਂਦੀ ਸੀ ਉਹ ਤੁਸੀਂ ਵੀਡੀਓ 'ਚ ਦੇਖ ਰਹੇ ਹੋ। ਟ੍ਰੇਨ ਚੜ੍ਹਦੇ ਉਤਰਦੇ ਆ ਕਿਸੇ ਟਾਈਮ ਸੱਟ ਲੱਗ ਗਈ, ਲੱਤ ਟੁੱਟ ਗਈ, ਤੇ ਉਹ ਲੱਤ ਲਮਕ ਰਹੀ ਹੈ ਨਾਲ ਉਵੇਂ ਟੁੱਟੀ ਹੋਈ ਲੱਤ, ਰੱਸੀਆਂ ਕੱਪੜਿਆਂ ਨਾਲ ਬੰਨੀ ਹੋਈ, ਤੇ ਉਹ ਥੱਲੇ ਵਾਲਾ ਹਿੱਸਾ ਉਹਦਾ ਲਟਕ ਰਿਹਾ ਉਵੇਂ ਹੀ ਲਟਕਦੀ ਲੱਤ, ਟੁੱਟੀ ਲੱਤ ਨੂੰ ਲੈ ਕੇ ਕਈ ਸਾਲ ਨਿਕਲ ਜਾਂਦੇ, ਕਈ ਸਾਲ ਨਿਕਲ ਜਾਂਦੇ ਆ, ਉਵੇਂ ਤੁਰੀ ਫਿਰਦੀ ਆ ਇੱਕ ਕੁਰਸੀ ਨੂੰ ਵਾਕਰ ਬਣਾ ਕੇ ਨਿਸ਼ਾ ਭੈਣ। ਤੇ ਇੱਕ ਛੋਟੀ ਜਿਹੀ ਕੋਸ਼ਿਸ਼, ਉੱਥੇ ਕੰਟੀਨ ਚਲਾਉਣ ਵਾਲਾ ਵੀਰ ਸੋਨੂ ਕੰਟੀਨ ਵਾਲਾ, ਉਹ ਵੀਡੀਓ ਬਣਾ ਕੇ ਸਾਨੂੰ ਭੇਜਦਾ। ਉਹ ਦੱਸਦਾ ਵੀ ਬਾਈ ਸਾਡੇ ਇੱਥੇ ਪਟਿਆਲੇ ਸਟੇਸ਼ਨ ਤੇ ਇੱਕ ਭੈਣ ਘੁੰਮਦੀ ਹੈ, ਪੜ੍ਹੀ ਲਿਖੀ ਹੈ ਬਹੁਤ, ਬੜੀ ਸਿਆਣੀ ਸੀ, ਬੜੀ ਸੁਚੱਜੀ ਸੀ, ਪਰ ਹੁਣ ਹਾਲਾਤ ਬਹੁਤ ਬਦਤਰ ਹੋ ਗਏ ਆ, ਰੋੜੇ ਵੱਟੇ ਮਾਰਦੀ ਹੈ ਲੋਕਾਂ ਦੇ, ਆਪਦਾ ਵੀ ਨਹਾਉਣ ਧੋਣ ਦੀ ਕੋਈ ਸੋਚੀ ਨਹੀਂ। ਤਾਂ ਅਸੀਂ ਉਹ ਵੀਡੀਓ ਦੇਖ ਕੇ ਅਸੀਂ ਭੈਣ ਨੂੰ ਲੈਣ ਜਾਂਦੇ ਹਾਂ ਉੱਥੋਂ। ਬੜੀ ਮੁਸ਼ਕਲ ਨਾਲ ਅਸੀਂ ਭੈਣ ਨੂੰ ਰੈਸਕਿਊ ਕਰਦੇ ਹਾਂ। ਭੈਣ ਰੇਲਵੇ ਲਾਈਨਾਂ ਦੇ ਉੱਤੇ ਸਾਨੂੰ ਵੀ ਵੱਟੇ ਮਾਰਨ ਪੈਂਦੀ, ਟ੍ਰੇਨ ਦੇ ਥੱਲੇ ਦੀ ਕਿਤੇ ਉੱਧਰ ਨਿਕਲ ਜਾਂਦੀ, ਕਿਤੇ ਉੱਧਰ ਨਿਕਲ ਜਾਂਦੀ, ਪਰ ਕਿਵੇਂ ਨਾ ਕਿਵੇਂ ਕਰਕੇ ਅਸੀਂ ਆਪਣੀ ਭੈਣ ਨੂੰ, ਕਿਉਂਕਿ ਸਾਡੀ ਤਾਂ ਇਹ ਭੈਣ ਸੀ, ਸਾਡੀ ਤਾਂ ਇਹ ਮਾਵਾਂ ਵਰਗੀ ਵੱਡੀ ਭੈਣ ਸੀ, ਤੇ ਅਸੀਂ ਭੈਣ ਨੂੰ 2022 ਦੇ ਵਿੱਚ ਸੁਪਨਿਆਂ ਦੇ ਘਰ ਲੈ ਕੇ ਆਏ। ਇੱਥੇ ਆ ਕੇ ਭੈਣ ਦਾ ਟ੍ਰੀਟਮੈਂਟ ਸ਼ੁਰੂ ਹੋਇਆ, ਲੱਤ ਦਾ ਆਪਰੇਸ਼ਨ ਹੋਇਆ, ਸਰਜਰੀ ਹੋ ਗਈ, ਰੋਡ ਪੈ ਗਈ, ਭੈਣ ਮਹੀਨੇ ਇੱਕ ਦੇ ਵਿੱਚ ਹੀ ਤੁਰਨ ਫਿਰਨ ਜੋਗੀ ਹੋ ਗਈ। ਉਸ ਤੋਂ ਬਾਅਦ ਭੈਣ ਦੀ ਦਿਮਾਗੀ ਦਵਾਈ ਚੱਲੀ, ਅੱਜ ਹੋਰ ਕੱਲ ਹੋਰ, ਤੇ ਅੱਜ ਨਿਸ਼ਾ ਭੈਣ ਬਿਲਕੁਲ ਠੀਕ ਨੇ। ਫਿਰ ਨਿਸ਼ਾ ਭੈਣ ਨੇ ਆਪਣੀ ਡਿਊਟੀ ਸਾਂਭ ਲਈ।
ਨਿਸ਼ਾ ਭੈਣ ਨੇ ਇੱਥੇ ਸਾਡੇ ਸੁਪਨਿਆਂ ਦੇ ਘਰ ਵਿੱਚ ਕੱਪੜੇ ਧਵਾਉਣ ਦੀ ਸੇਵਾ ਕਰਨੀ ਸ਼ੁਰੂ ਕਰਤੀ, ਰਾਖੀ ਕਰਨ ਦੀ, ਸਿਕਿਉਰਿਟੀ ਦਾ ਇੱਕ ਕਹਿ ਦਈਏ ਬੀਬੀਆਂ ਦਾ, ਬੱਚਿਆਂ ਦਾ ਸਾਰਾ ਦਿਨ ਵੀ ਕੋਈ ਬੱਚਾ ਨਾ ਬਾਹਰ ਚਲੇ ਜਾਵੇ, ਕੋਈ ਜਿਹੜੀ ਮੈਂਟਲੀ ਭੈਣ ਆ ਕੋਈ ਉਹ ਨਾ ਬਾਹਰ ਚਲੇ ਜਾਵੇ, ਸਾਰਾ ਦਿਨ ਗੇਟ ਤੇ ਬੈਠ ਕੇ ਡਿਊਟੀ ਦੇਣੀ। ਬਿਨਾਂ ਕਹੇ, ਬਿਨਾਂ ਦੱਸਿਆ, ਬਿਨਾਂ ਸਮਝਾਏ ਹੀ ਸਾਡੀ ਨਿਸ਼ਾ ਗਰਗ ਭੈਣ ਸਾਡੇ ਸੁਪਨਿਆਂ ਦੇ ਘਰ ਦੀ ਇੱਕ ਵਲੰਟੀਅਰ ਬਣ ਗਈ, ਇੱਕ ਟੀਮ ਮੈਂਬਰ ਬਣ ਗਈ। ਸਮਾਂ ਬੀਤਿਆ, ਸਾਲ ਕੁ ਬਾਅਦ ਭੈਣ ਨੂੰ ਖਾਦਸਾ ਹੋਇਆ, ਫਿਕਰ ਹੋਇਆ ਵੀ ਸਾਡਾ ਰਾਜਪੁਰੇ 'ਚ ਘਰ ਪਿਆ, ਸਾਰਾ ਕੁਝ ਪਿਆ ਵੀਰੇ, ਵੀ ਉਹਨੂੰ ਨਾ ਕਿਤੇ ਕੋਈ ਵੇਚ ਦੇਵੇ ਜਾਂ ਕੋਈ ਦੱਬ ਲਵੇ। ਤਾਂ ਅਸੀਂ ਭੈਣ ਦੀ ਗੱਲ ਸੁਣ ਕੇ ਇਹਦੇ ਭਰਾ ਤੱਕ ਅਪਰੋਚ ਕਰਦੇ ਹਾਂ, ਸੁਰੇਸ਼ ਗਰਗ ਜੀ ਨੂੰ ਬੜੇ ਫੋਨ ਕਰ ਕਰਕੇ ਬੁਲਾਉਂਦੇ ਆ, ਸੱਦਦੇ ਆ ਵੀਰੇ ਵੀ ਇੱਕ ਵਾਰੀ ਤਾਂ ਮਿਲ ਜਾ ਕੇ ਆ। ਪਰ ਬਹੁਤ ਫੋਨ ਕਰਨ ਤੇ ਵੀਰ ਸੁਰੇਸ਼ ਆਉਂਦਾ, ਇੱਕ ਵਾਰੀ ਮਿਲ ਕੇ ਜਾਂਦਾ, ਆ ਕੇ ਦੱਸ ਕੇ ਜਾਂਦਾ ਵੀ ਤੇਰੇ ਘਰ ਬਾਰ ਸਾਰਾ ਕੁਝ ਹੈਗਾ ਠੀਕ ਆ, ਵਾਅਦਾ ਕਰਕੇ ਜਾਂਦਾ ਵੀ ਮੈਂ ਆਇਆ ਕਰੂੰਗਾ, ਮੈਂ ਲੈ ਕੇ ਵੀ ਜਾਊਂਗਾ ਭੈਣ ਨੂੰ। ਪਰ 2022, ਫਿਰ 2023, ਫਿਰ 2024, ਇਹ ਸਮਾਂ ਬੀਤਦਾ ਗਿਆ, ਸੁਰੇਸ਼ ਸਿੰਘ, ਸੁਰੇਸ਼ ਕੁਮਾਰ ਗਰਗ ਮੁੜ ਕੇ ਨਹੀਂ ਆਇਆ ਵਾਪਸ। ਪਰ ਸਾਡੀ ਭੈਣ ਨਿਸ਼ਾ ਗਰਗ ਜਦ ਤੱਕ ਸਾਨੂੰ ਆਪਣਾ ਭਰਾ ਮੰਨ ਚੁੱਕੀ। ਇਹਨੂੰ ਇੱਥੇ ਵੀਰਾਂ ਵਰਗੇ ਵੀਰ ਮਿਲ ਗਏ, ਮਾਵਾਂ ਵਰਗੀਆਂ ਮਾਵਾਂ ਮਿਲ ਗਈਆਂ, ਇੱਥੇ ਧੀਆਂ ਪੁੱਤਾਂ ਵਰਗੇ ਨਿੱਕੇ ਨਿੱਕੇ ਬੱਚੇ ਮਿਲ ਗਏ। ਨਿਸ਼ਾ ਭੈਣ ਸਾਡੇ ਅੱਜ ਸੁਪਨਿਆਂ ਦੇ ਘਰ ਵਿੱਚ ਸੁਪਨਿਆਂ ਦੇ ਵਿਹੜੇ ਦੀ ਰਾਖੀ ਕਰਦੀ ਸਾਰਾ ਦਿਨ ਥੱਕਦੀ ਨਹੀਂ। ਨਿਸ਼ਾ ਗਰਗ ਭੈਣ ਸਾਡੇ ਸੁਪਨਿਆਂ ਦੇ ਘਰ ਦੀ ਸੁਪਨਿਆਂ ਵਰਗੀ ਡਿਊਟੀ ਨਿਭਾਉਣ ਵਾਲੀ ਇਹ ਮੈਂਬਰ ਅੱਜ ਸੁਪਨਿਆਂ ਦੇ ਘਰ ਦੀ ਸ਼ਾਨ ਆ ਮੇਰੀ ਭੈਣ। ਇਸ ਤਰ੍ਹਾਂ ਦੀਆਂ ਭੈਣਾਂ, ਇਸ ਤਰ੍ਹਾਂ ਦੇ ਬਹੁਤ ਸਾਰੇ ਵੀਰ ਨੇ ਜਿਹੜੇ ਦਿਨ ਰਾਤ ਅਣਥੱਕ ਮਿਹਨਤ ਕਰਦੇ ਨੇ, ਸੇਵਾ ਕਰਦੇ ਨੇ, ਸੁਪਨਿਆਂ ਦੇ ਘਰ ਵਿੱਚ ਆਪਣਾ ਵੱਡਾ ਤੇ ਵਡਮੁੱਲਾ ਯੋਗਦਾਨ ਪਾਉਂਦੇ ਨੇ। ਇਹ ਸੇਵਾ ਨਾ ਅਸੀਂ ਕਰ ਸਕਦੇ ਸੀ, ਨਾ ਕਰਦੇ ਹਾਂ, ਨਾ ਕਰ ਸਕਾਂਗੇ। ਕਰਨ ਕਰਾਉਣ ਵਾਲਾ ਤਾਂ ਉੱਪਰ ਵਾਲਾ ਬੈਠਾ। ਅੱਜ ਸੁਪਨਿਆਂ ਦੇ ਘਰ ਵਿੱਚ 70% ਕੰਮ, ਚਾਹੇ ਉਹ ਪ੍ਰਸ਼ਾਦੇ ਪਾਣੀ ਨਾਲ ਰਿਲੇਟਡ ਹੋਣ, ਚਾਹੇ ਉਹ ਮੰਜੇ ਬਿਸਤਰੇ, ਲੀੜੇ ਕੱਪੜੇ, ਚਾਹੇ ਉਹ ਦਵਾਈ ਦਾਰੂ, ਹਰ ਤਰ੍ਹਾਂ ਦੀ 70% ਸੇਵਾ ਜਿਹੜੀ ਉਹ ਇਸ ਤਰ੍ਹਾਂ ਦੇ ਭੈਣ ਭਰਾ ਕਰ ਰਹੇ ਨੇ, ਜਿਹੜੇ ਆਏ ਸੀ ਮਰੀਜ਼ ਬਣ ਕੇ, ਆਪਣਿਆਂ ਤੋਂ ਵੀ ਵਾਂਝੇ ਹੋਏ ਬੈਠੇ ਸੀ ਜਿਹੜੇ, ਅੱਜ ਉਹਨਾਂ ਨੂੰ ਇੱਥੇ ਆਪਣੇ ਵੀ ਮਿਲ ਗਏ, ਆਪਣਾ ਇੱਕ ਘਰ ਵੀ ਮਿਲ ਗਿਆ ਤੇ ਉਸ ਆਪਣੇ ਘਰ ਨੂੰ ਆਪਣਾ ਬਣਾ ਕੇ ਦਿਨ ਰਾਤ ਮਿਹਨਤ ਕਰ ਰਹੇ ਨੇ, ਦਿਨ ਰਾਤ ਸੇਵਾ ਕਰ ਰਹੇ ਨੇ। ਮੇਰੀ ਭੈਣ ਨਿਸ਼ਾ ਗਰਗ ਵਾਸਤੇ ਅਰਦਾਸ ਵੀ ਕਰਿਓ ਕਿ ਭੈਣ ਮੇਰੀ ਖੁਸ਼ ਰਵੇ, ਤੰਦਰੁਸਤ ਰਵੇ, ਚੜ੍ਹਦੀ ਕਲਾ ਵਿੱਚ ਰਵੇ, ਇੱਦਾਂ ਹੀ ਸੇਵਾ ਕਰਦੀ ਰਹੇ। ਤੇ ਇੱਕ ਬੇਨਤੀ ਆ ਇਹਦੀਆਂ ਭੈਣਾਂ ਨੂੰ, ਇਹਦੀ ਇੱਕੋ ਹੀ ਭੈਣ ਆ ਹੁਣ ਤਾਂ, ਇੱਕ ਭਰਾ ਵਾ, ਉਹਨਾਂ ਨੂੰ ਬਾਈ ਆ ਕੇ ਜਾ, ਮਿਲ ਕੇ ਜਾਇਆ ਕਰ। ਮੇਲੇ ਗਿੱਲੇ ਹੀ ਆ ਭਾਈ, ਇਹੀ ਰਿਸ਼ਤੇਦਾਰੀਆਂ ਹੀ ਆ ਇੱਥੇ, ਦੁਨੀਆ ਤੋਂ ਹੋਰ ਕੁਛ ਨਹੀਂ ਗਾ ਪਿਆ। ਜੇ ਰਿਸ਼ਤਿਆਂ ਦੀ ਗੱਲ ਕਰੀਏ, ਪਿਆਰ ਦੀ ਗੱਲ ਕਰੀਏ, ਆਪਣੇਪਣ ਦੀ ਗੱਲ ਕਰੀਏ, ਉਹ ਸਾਨੂੰ ਮਿਲ ਹੀ ਜਾਂਦਾ ਇੱਕ ਦੂਸਰੇ ਤੋਂ, ਭੈਣ ਭਰਾਵਾਂ ਤੋਂ। ਪਰ ਫਿਰ ਵੀ ਖੂਨ ਆ ਜਿਹੜਾ ਆਪਦਾ, ਉਹ ਆਪਦਾ ਹੀ ਆ। ਉਬਾਲਾ ਤਾਂ ਮਾਰਦਾ, ਖਿੱਚ ਤਾਂ ਪਾਉਂਦਾ, ਮਿਲ ਜਿਆ ਕਰੋ। ਕੱਲੀ ਗੱਲ ਨਿਸ਼ਾ ਭੈਣ ਦੀ ਨਹੀਂ, ਨਿਸ਼ਾ ਭੈਣ ਵਰਗੇ ਹੋਰ ਬਹੁਤ ਸਾਰੇ ਨੇ ਸਾਡੇ ਕੋਲ, ਜਿਨ੍ਹਾਂ ਨੂੰ ਆਪਣਿਆਂ ਦੀ ਖਿੱਚ ਆ, ਆਪਣਿਆਂ ਨੂੰ ਮਿਲਣ ਦੀ ਤਾਂਘ ਆ। ਮਿਲ ਜਿਆ ਕਰੋ ਭਾਈ, ਕੁਝ ਨਹੀਂ ਚਾਹੁੰਦੇ ਤੁਹਾਨੂੰ, ਸਿਰਫ ਤੁਹਾਡਾ ਸਾਥ, ਕੁਝ ਘੰਟੇ, ਕੁਝ ਪਲ, ਕੁਝ ਸਮਾਂ ਬਤੀਤ ਕਰ ਦਿਆ ਕਰੋ ਇਹਨਾਂ ਆਪਣਿਆਂ ਦੇ ਨਾਲ। ਭੈਣ ਨਿਸ਼ਾ ਵਾਸਤੇ ਅਰਦਾਸ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।